ਐਕਚੁਅਲੀ ਹਰ ਵਾਰ ਨਵੇਂ ਜਿਹੇ ਬੰਦੇ ਹੀ ਅਟੈਕ ਕਰਦੇ ਆ ਮੇਰੇ ਤੇ। ਸ਼ੱਕ ਹੁਣ ਕਿਸ ਤੇ ਕਰੀਏ? ਅਣਪਛਾਤੇ ਕਹਿ ਸਕਦੇ ਹਾਂ।
ਨਹੀਂ, ਉਹ ਤਾਂ ਆਪਾਂ ਆਫ the record ਗੱਲ।
ਹਾਂ, ਨਹੀਂ, ਮੈਂ ਆਫ the record ਹੀ ਕਹਿ ਰਿਹਾ। ਪਤਾ ਕੀ ਗੱਲ ਹੈ, ਮੇਰਾ ਨੇਚਰ ਬੜਾ ਸਿੰਪਲ ਜਿਹਾ ਹੈ, ਨਾ ਵਰਤਦਾ ਨਾ ਮੈਂ ਕਿਤੇ ਆਉਣਾ ਜਾਣਾ, ਐਵੇਂ ਕਹੀਏ। ਹੁਣ ਕੋਰਟ ਜਾਂ ਪੁਲਿਸ ਨਾ, ਕੋਰਟ ਤਾਂ ਜਾਣਾ ਹੀ ਪੈਂਦਾ।
ਕਿੰਨਾ ਵਜੇ ਉਹਨੂੰ?
ਹਾਂਜੀ, ਨਮਸਕਾਰ ਜੀ, ਮੇਰਾ ਨਾਮ ਐਡਵੋਕੇਟ ਦਵਿੰਦਰ ਰਾਜਪੂਤ ਹੈ ਜੀ।
ਇੱਕ ਵੀਡੀਓ ਵਾਇਰਲ ਹੋ ਰਹੀ ਆ ਗੱਡੀ ਚਲਾਉਣ ਦੀ, ਕੀ ਮੈਟਰ ਕੀ ਹੈ?
ਹੂੰ ਹੂੰ ਬੇਸਿਕਲੀ ਮੈਂ Punjab and Haryana High Court bar the member ਹਾਂ ਅਤੇ ਪਟਿਆਲਾ ਡਿਸਟ੍ਰਿਕਟ ਕੋਰਟ ਦੇ ਵਿੱਚ ਪ੍ਰੈਕਟਿਸ ਕਰਦਾ। ਅਤੇ ਕੱਲ੍ਹ ਰਾਤ ਪਹਿਲਾਂ ਸਾਢੇ ਅੱਠ ਵਜੇ ਮੇਰੇ ਘਰ ਦੇ ਬਾਹਰ ਚਾਰ ਬੰਦੇ ਆਏ ਹੈ ਅਣਪਛਾਤੇ। ਉਹਨਾਂ ਨੇ ਮੇਰੇ ਗੈਰੇਜ ਦੇ ਬਾਹਰ ਲੁੱਕ ਕੇ ਹਨੇਰੇ ਦੇ ਵਿੱਚ ਮੇਰੀ ਰੇਕੀ ਕੀਤੀ ਹੈ। ਫਿਰ ਮੇਰੇ ਘਰ ਦੀ ਬੈਕ ਸਾਈਡ 'ਤੇ ਹੀ ਮੇਰਾ ਪਲੋਟ ਹੈ, ਨਾਲ ਮੇਰਾ ਹੋਟਲ ਹੈ, ਉੱਥੇ ਆਏ ਹੈ। ਉਹਨਾਂ ਨੇ ਪੂਰੇ ਪਲਾਟ ਦੇ ਵਿੱਚ, ਮੇਰੇ ਕੋਲ ਸੀ ਸੀ ਟੀ ਵੀ ਫੁਟੇਜ ਹੈ, ਉੱਥੇ ਸਾਰੇ ਪਲਾਟ ਦੀ ਰੇਕੀ ਕਰਕੇ ਇੱਕ ਇੱਕ ਕਮਰੇ ਦੇ ਵਿੱਚ ਵੀ ਵੜੇ ਹੈ। ਫਿਰ ਇੱਕ ਰੋਡ ਵੀ ਮਿਲੀ ਹੈ ਅਤੇ ਹੋਰ ਵੀ ਕਾਫੀ ਤੋੜ ਭੰਨ ਕੀਤੀ ਆ। ਦੇਖੋ, ਮੇਰੀ ਗੱਡੀ ਦੇ ਸ਼ੀਸ਼ੇ ਸਾਰੇ ਤੋੜਤੇ ਅਤੇ ਨਾਲ ਦੋ ਫਾਇਰ ਕੀਤੇ ਆ ਉਹਨਾਂ ਨੇ, ਉਸ ਦੀ ਆਵਾਜ਼ ਆਈ ਹੈ, ਕੁੱਤੇ ਭੱਜੇ ਆ।
ਹੂੰ।
ਸਾਰਾ ਸੀ ਸੀ ਟੀ ਵੀ ਦੇ ਵਿੱਚ ਉਹਨਾਂ ਦੇ ਪੰਜ ਬੰਦਿਆਂ ਕੋਲੇ ਵੈਪਨਸ ਹੈ, ਭੱਜਦੇ ਹੋਏ ਦਿਖਿਆ। ਅਤੇ ਉਹਨਾਂ ਦੀ ਕੋਸ਼ਿਸ਼ ਇਹੀ ਸੀਗੀ ਕਿ ਮੈਨੂੰ ਘਰ ਤੋਂ ਬਾਹਰ ਕੱਢ ਕੇ ਮੇਰੇ 'ਤੇ ਅਟੈਕ ਕੀਤਾ ਜਾਵੇ, ਲੇਕਿਨ ਮੈਂ ਜਦੋਂ ਘਰੇ ਉਹਨਾਂ ਨੇ ਬੈਲ ਮਾਰੀ, ਮੈਂ ਜਵਾਬ ਦੇ ਦਿੱਤਾ ਵੀ ਮੈਂ ਨਹੀਂ ਬਾਹਰ ਆਉਣਾ। ਫਿਰ ਉਸ ਤੋਂ ਬਾਅਦ ਉਹਨਾਂ ਨੇ ਰੰਜਿਸ਼ ਕੱਢਣ ਲਈ ਮੇਰੇ ਇੱਧਰ ਆ ਕੇ ਪਲੋਟ ਦੇ ਵਿੱਚ, ਘਰ ਦੇ ਵਿੱਚ ਅਟੈਕ ਕਰਤਾ।
ਕਾਰਨ ਕੀ ਲੱਗਦਾ, ਬੰਦੇ ਕੋਈ ਪਹਿਲਾਂ ਲੜ- ਕੋਈ ਲੜਾਈ ਹੋਵੇ ਜਾਂ ਰੰਜਿਸ਼ ਹੋਵੇ ਕਿਸੇ ਨਾਲ?
ਪਹਿਲਾਂ ਵੀ ਆਲਰੇਡੀ ਮੇਰੇ 'ਤੇ ਇਸੀ ਪਲੋਟ ਦੇ ਵਿੱਚ ਮੈਂ ਖੜ੍ਹਾ ਸੀਗਾ, ਸੰਡੇ ਵਾਲਾ ਦਿਨ ਸੀਗਾ, ਲੋਈ ਦੇ ਵਿੱਚ ਦੋ ਬੰਦੇ ਆਏ ਸੀਗੇ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਸੀ ਮੇਰੇ 'ਤੇ ਅਟੈਕ ਕਰਨ ਦੀ। ਉਹਦੀ ਐਫ ਆਈ ਆਰ ਵੀ ਦਰਜ ਹੈ ਥਾਣਾ ਕੋਤਵਾਲੀ ਦੇ ਵਿੱਚ। ਆਲਰੇਡੀ ਮੇਰੇ 'ਤੇ ਕੋਰਟ ਦੇ ਵਿੱਚ ਵੀ ਇੱਕ ਬੰ ਮਤਲਬ ਕੇਸਿਸ ਲੜਦੇ ਰਹਿੰਦੇ ਹਾਂ ਅਸੀਂ, ਉੱਥੇ ਕੋਰਟ ਦੇ ਵਿੱਚ ਵੀ ਅਟੈਕ ਹੋਇਆ ਸੀ, ਉਸ ਦੀ ਵੀ ਐਫ ਆਈ ਆਰ ਚਾਰ ਨੰਬਰ ਡਿਵੀਜ਼ਨ ਦੇ ਵਿੱਚ ਦਰਜ ਹੋਈ ਸੀ। ਮੇਰੇ 'ਤੇ ਪਿਛਲੇ ਕਈ ਸਾਲ ਕਈ ਵਾਰ ਅਟੈਕ ਹੋ ਚੁੱਕੇ ਕਈ ਸਾਲਾਂ ਦੇ ਵਿੱਚ।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ ਪੁਲਿਸ ਤੋਂ?
ਮੈਨੂੰ ਆਪਣੇ ਪਟਿਆਲਾ ਦੇ ਐਸ ਐਸ ਪੀ ਸਾਹਿਬ 'ਤੇ ਬਹੁਤ ਮਾਣ ਹੈ, ਬਹੁਤ ਅੱਛੇ ਆਫੀਸਰ ਹੈ, ਵੈਲ ਐਜੂਕੇਟਿਡ ਹੈ, ਵੈਲ ਬੜੇ ਵਧੀਆ ਵਧੀਆ ਉਹਨਾਂ ਨੇ ਕੇਸ ਹੈਂਡਲ ਕੀਤੇ ਹੈ ਰੀਸੈਂਟਲੀ, ਐਂਡ ਪੂਰਾ ਯਕੀਨ ਹੈ ਕਿ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਉਹ ਮੁਜਰਮਾਂ ਨੂੰ ਫੜਨਗੇ ਜਲਦੀ ਤੋਂ ਜਲਦੀ। ਇਹ ਅੱਠ ਵੱਜ ਕੇ ਉਣੰਜਾ ਮਿੰਟ 'ਤੇ ਮੇਰੇ ਘਰ ਵੱਲ, ਮਤਲਬ ਮੇਰੇ ਮੇਨ ਗੇਟ 'ਤੇ ਨਹੀਂ ਆਏ ਇਹ ਦੋਨੋਂ ਮੁੰਡੇ, ਮੇਰੇ ਘਰ ਤੋਂ ਥੋੜ੍ਹੀ ਦੂਰ ਹੀ ਇਹਨਾਂ ਨੇ ਮੋਟਰਸਾਈਕਲ ਲਾਤਾ ਵੀ ਨੰਬਰ ਨਾ ਦਿਖੇ।
ਇਹ ਮੇਰੇ ਘਰ ਦੇ ਮੇਨ ਗੇਟ ਵੱਲ ਚਲੇ ਗਏ, ਹੁਣ ਪੈਦਲ ਜਾ ਰਹੇ ਨੇ। ਫਿਰ ਇਹਨੂੰ ਦੂਜੇ ਲੜਕੇ ਨੂੰ ਫੋਨ ਆਇਆ ਕਿਸੇ ਦਾ। ਫਿਰ ਇਹ ਮੇਰੇ ਘਰ ਪੈਦਲ ਤੁਰ ਕੇ ਆ ਗਏ ਇੱਧਰ ਨੂੰ। ਇਸ ਤੋਂ ਬਾਅਦ ਇਹਨੇ ਬੈਲ ਮਾਰੀ, ਮੈਂ ਫਿਰ ਗੇਟ ਤਾਂ ਨਹੀਂ ਖੋਲ੍ਹਿਆ, ਮੈਂ ਅੰਦਰੋਂ ਹੀ ਕਹਿ ਤਾ ਵੀ ਕਮਰਾ ਹੈ ਨਹੀਂ। ਇਹਨੂੰ ਕੋਈ ਫੋਨ 'ਤੇ ਇੰਸਟਰਕਸ਼ਨ ਦੇ ਰਿਹਾ ਸੀ ਵੀ ਐ ਨਹੀਂ, ਇੱਧਰ ਇਹਦਾ ਘਰ ਹੈ, ਇੱਧਰ ਪਿੱਛੇ ਰਿਜ਼ੋਰਟ ਹੈ, ਇੱਧਰ ਘਰ ਹੈ, ਸਾਰਾ ਇਹਨੂੰ ਪਤਾ ਸੀ। ਕਿਉਂਕਿ ਜਦੋਂ ਇਹ ਗੈਰੇਜ ਦੇ ਬਾਹਰ ਇਹਨੇ ਮੋਟਰਸਾਈਕਲ ਲਾਇਆ ਉਸ ਟਾਈਮ ਇਹਨਾਂ ਨੂੰ ਸ਼ਾਇਦ ਇਹ ਨਹੀਂ ਪਤਾ ਸੀ ਵੀ ਇੰਨੇ ਜ਼ਿਆਦਾ ਕੈਮਰੇ ਮੇਰੇ ਕੋਲ ਲੱਗੇ ਹੋਏ ਆ, ਮੇਰੇ ਨਾਲ ਗੱਲ ਕਰ ਰਿਹਾ ਹੁਣ। ਇਹ ਫਿਰ ਮੇਰੇ ਨਾਲ ਘਰ ਤੋਂ ਗੱਲ ਕਰਨ ਤੋਂ ਬਾਅਦ ਜਿਹੜਾ ਇਹਨਾਂ ਨੇ ਮੋਟਰਸਾਈਕਲ ਦੂਰ ਲਾਇਆ ਹੋਇਆ ਸੀ।